ਖੰਨਾ 'ਚ ਕੱਪੜੇ ਦੀ ਖਰੀਦਦਾਰੀ ਕਰਨ ਆਈ ਔਰਤ ਨੂੰ ਚੋਰ ਗਰੋਹ ਦੀਆਂ ਔਰਤਾਂ ਨੇ ਬਣਾਇਆ ਆਪਣਾ ਸ਼ਿਕਾਰ। ਗਰੋਹ ਦੀ ਇੱਕ ਔਰਤ ਕਾਬੂ, ਬਰਾਮਦ ਹੋਏ ਚੋਰੀ ਕੀਤੇ 40,000 ਰੁਪਏ। ਮਿਲੀ ਜਾਣਕਾਰੀ ਅਨੁਸਾਰ ਖੰਨਾ ਵਿਖੇ ਕੱਪੜੇ ਦੀ ਦੁਕਾਨ ਤੇ ਇੱਕ ਔਰਤ ਖਰੀਦਦਾਰੀ ਕਰਨ ਆਈ ਹੋਈ ਸੀ ਅਤੇ ਉਹ ਆਪਣੀ ਖਰੀਦਦਾਰੀ 'ਚ ਰੁੱਝ ਗਈ। ਇੰਨੇ ਨੂੰ ਦੁਕਾਨ ਅੰਦਰ ਤਿੰਨ ਹੋਰ ਔਰਤ ਆਈਆਂ ਅਤੇ ਖਰੀਦਦਾਰੀ ਕਰਦੀ ਹੋਈ ਔਰਤ ਦੇ ਪਰਸ ਵਿੱਚੋਂ 40,000 ਰੁਪਏ ਕੱਢ ਕੇ ਫਰਾਰ ਹੋ ਗਈਆਂ। ਉੱਥੇ ਹੀ ਖਰੀਦਦਾਰੀ ਕਰਦੀ ਔਰਤ ਨੂੰ ਜਦ ਪਤਾ ਲੱਗਾ ਤਾਂ ਉਸਨੇ ਰੌਲਾ ਪਾਇਆ, ਜਿਸ ਤੋਂ ਬਾਅਦ ਦੁਕਾਨ ਤੇ ਕੰਮ ਕਰਦੇ ਮੁਲਾਜ਼ਮ ਅਤੇ ਲੋਕ ਉਹਨਾਂ ਔਰਤਾਂ ਦੇ ਪਿੱਛੇ ਭੱਜੇ ਅਤੇ ਗਰੋਹ ਦੀ ਇੱਕ ਔਰਤ ਨੂੰ ਕਾਬੂ ਕਰ ਉਸ ਕੋਲੋਂ 40,000 ਰੁਪਏ ਬਰਾਮਦ ਕੀਤੇ ਗਏ। ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਅਤੇ ਔਰਤ ਨੂੰ ਹਿਰਾਸਤ 'ਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
और किधर किधर चोरी किया है? और किधर चोरी किया? पैसे निकाले तूने थे? तुमने?
कैमरा चला के देख लो, मैं है ही नहीं।
कैमरा हो गया, सब चल रहा है, देख।
पैसे किधरों निकले?
लाइव है, लाइव है।
इधर से निकाले थे ना, ਤੈਨੇ ਨਿਕਾਲ ਕੇ 40,000 ਰੁਪਏ ਨੇ ਇੱਥੋਂ ਕੱਢ ਕੇ ਮੈਨੂੰ ਫੜਾ ਦਿੱਤੇ।
ਮੈਂ ਨਹੀਂ ਫੜਾਇਆ।
ਮਨਦੀਪ ਕੌਰ ਹੈ ਜੀ, ਲੋਕਲ ਹੈ ਜੀ। ਸਰ, ਮੈਂ ਇੱਥੇ ਕੱਪੜੇ ਖਰੀਦ ਰਹੀ ਸੀ, ਮੇਰੀ ਪਰਸ ਦੀ ਸਾਈਡ ਵਾਲੀ ਜਿੱਪ ਚੋਂ ਪੈਸੇ ਕੱਢ ਕੇ ਲੇਡੀਜ਼ ਫਰਾਰ ਹੋ ਗਈ। ਤਿੰਨ ਜਾਣੀਆਂ ਸੀਗੀਆਂ ਜੀ। ਹਾਂਜੀ, ਦੋ ਹੋਰ ਕੱਢ ਕੇ ਲੈ ਕੇ ਗਈਆਂ, ਪਰ ਫੜਾ ਇਹਨੂੰ ਦਿੱਤਾ ਜੀ ਉਹਨਾਂ ਨੇ। ਪਿੱਛਾ ਨਹੀਂ ਕੀਤਾ ਜੀ ਇਹਨਾਂ ਨੇ, ਇੱਥੇ ਹੀ ਬਸ ਇਹਨਾਂ ਨੂੰ ਪਤਾ। ਨਹੀਂ ਨਹੀਂ, ਵੈਸਟਰਨ ਚ ਉਹ ਵੀ ਵਾਚ ਹੈ। ਹਾਂਜੀ, ਪਿੱਛਾ ਨਹੀਂ ਕੀਤਾ ਬਿਲਕੁਲ, ਇੱਥੇ ਹੀ ਇਹਨਾਂ ਨੂੰ ਬਸ ਪਰਸ ਖੋਲਿਆ ਜੀ ਇਹਨਾਂ ਨੇ। ਹਾਂਜੀ।
ਹਰਮੀਤ ਸਿੰਘ ਜੀ। ਇਹਨਾਂ ਨੂੰ ਸਾਨੂੰ ਲੱਗਿਆ ਵੀ ਦੋ ਲੇਡੀ ਆਈਆਂ, ਇੱਥੇ ਖੜੀਆਂ ਰਹੀਆਂ, ਫਟਾਫਟ ਨਾ ਭੱਜ ਲਿਆ ਉਹ ਲੇਡੀ। ਸਾਨੂੰ ਸ਼ੱਕ ਹੋਇਆ, ਅਸੀਂ ਕਿਹਾ ਵੀ ਇਹ ਕੁਛ ਨਾ ਕੁਛ ਕਰਕੇ ਗਈਆਂ ਨੇ। ਇਹਨਾਂ ਨੂੰ ਕਿਹਾ ਵੀ, ਅਸੀਂ ਕਿਹਾ ਵੀ ਤੁਸੀਂ ਆਪਣਾ ਇਹਨਾਂ ਤੋਂ ਪਰੇ ਰਿਹਾ ਕਰੋ ਵੀ ਇਹ ਇਹਨਾਂ ਦਾ ਕੋਈ ਪਤਾ ਨਹੀਂ। ਜਦੋਂ ਇਹਨਾਂ ਨੇ ਪਰਸ ਪੁਰਸ ਚੈੱਕ ਕੀਤਾ, ਜਦੋਂ ਦੇਖਿਆ ਵੀ ਸੱਚੀ ਹੋਏ ਪੈਸੇ ਕੱਢ ਕੇ ਲੈ ਗਏ। ਇਹਨਾਂ ਦਾ 40-45 ਹਜ਼ਾਰ ਰੁਪਈਆ ਸੀਗਾ, ਕਾਪੀ ਸੀਗੀ। ਤੇ ਅਸੀਂ ਫਟਾਫਟ ਤਿੰਨ ਲੇਡੀਆਂ ਭੱਜੇ ਗਈਆਂ ਇਹ, ਤੇ ਅਸੀਂ ਪਾਰਕਿੰਗ ਜਾ ਕੇ ਸਾਰਿਆਂ ਨੂੰ, ਪਾਰਕਿੰਗ ਵਾਲੇ ਕਹਿੰਦੇ ਵੀ ਭੱਜੀਆਂ ਗਈਆਂ ਤਿੰਨ ਲੇਡੀਆਂ। ਤੇ ਮੈਂ ਫਟਾਫਟ ਪਾਰਕਿੰਗ ਦੇ ਬਾਹਰ ਜਾ ਕੇ ਇਹਨਾਂ ਤਿੰਨਾਂ ਦੋਨਾਂ ਨੂੰ ਫੜਿਆ, ਇੱਕ ਤਾਂ ਭੱਜ ਗਈ। ਇਹਦੇ ਕੋਲ ਮੈਨੂੰ, ਮੈਂ ਕਿਹਾ ਕੱਢ ਪੈਸੇ, ਇਹ ਦੋ ਫੜੀਆਂ, ਇੱਕ ਨੇ ਇਹਨੇ ਮੈਨੂੰ ਪੈਸੇ ਕੱਢ ਕੇ, ਇੱਥੋਂ ਪੈਸੇ ਕੱਢ ਕੇ 40-45 ਹਜ਼ਾਰ ਰੁਪਇਆ ਫੜਾਤਾ ਮੇਰੇ ਹੱਥ 'ਚ। ਇਹ ਤਾਂ ਅਸੀਂ ਫੜ ਲਈ, ਦੂਈ ਭੱਜ ਗਈ ਉਹ। ਹਾਂਜੀ, ਤਿੰਨ ਜਾਣੀਆਂ ਸੀਗੀਆਂ ਜੀ।
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਜਿਹੜੀ ਲੇਡੀਜ਼ ਨੇ ਕੀਤੀ?
ਸਾਡੇ ਕੋਲ ਨਾ ਜੀ ਆਹ ਭੈਣ ਜੀ ਕੱਪੜੇ ਲੈ ਰਹੀ ਸੀ, ਇੱਥੇ ਖੜੀ ਖੜੀ ਲੈ ਰਹੀ ਤੇ ਮੈਨੂੰ 1000 ਰੁਪਇਆ ਬਟਾਇਆ ਇਹਨਾਂ ਨੇ। ਬਾਕੀ ਇਹ ਹੋਰ ਟੀ-ਸ਼ਰਟ ਦੇਖਣ ਲੱਗੇ, ਦੋ ਆਈਆਂ ਲੇਡੀਜ਼ ਇੱਥੇ ਆ ਕੇ ਫਟਦੇ ਹੀ ਖੜੀਆਂ ਇੱਥੇ। ਉਹਨਾਂ ਕੋਈ ਪੁੱਛਿਆ ਨਹੀਂ ਵੀ ਲੈਣਾ ਕਿ ਨਹੀਂ ਲੈਣਾ, ਖੜੀਆਂ ਖੜੀਆਂ 2 ਕੁ ਮਿੰਟ ਬਾਅਦ ਜਦੋਂ ਇਹ ਪਤਾ ਨਹੀਂ ਐ ਭੱਜ ਲਿਆ। ਮੈਨੂੰ ਸ਼ੱਕ ਪਿਆ ਵੀ ਇਹ ਕੋਈ, ਮੈਂ ਕਿਹਾ ਭੈਣ ਜੀ ਦੇਖਿਓ, ਕੋਈ ਧਿਆਨ ਰੱਖਿਆ ਕਰੋ ਵੀ ਕੋਈ ਨਾ ਕੋਈ ਕੱਢ ਲੈਂਦੀਆਂ ਨਾ, ਕੋਈ ਪਤਾ ਨਹੀਂ। ਜਦ ਇਹਨੇ ਮਾਰੇ ਪੈਸੇ, ਕਹਿੰਦੀ ਮੇਰੇ ਤਾਂ ਪੈਸੇ ਗਾਇਬ ਹੋ ਗਏ। ਮੈਂ ਜਦੋਂ ਤਿੰਨੇ ਮੁੰਡੇ ਭਜਾਏ ਪਿੱਛੇ, ਜੀਟੀ ਰੋਡ ਤੇ ਜਾ ਕੇ ਉੱਥੇ ਫੜ ਲਿਆ ਮੋੜ ਤੇ।
ਆਈਆਂ ਕੁਝ ਖਰੀਦਣ ਦੇ ਬਹਾਨੇ ਸੀ ਇਹ ਵੀ?
ਕੁਛ ਵੀ ਨਹੀਂ ਮੰਗਿਆ ਉਹਨਾਂ ਨੇ, ਆ ਕੇ ਖੜ ਗਈਆਂ ਇੱਥੇ। ਅਸੀਂ ਕਿਹਾ ਚੱਲ ਪਹਿਲਾਂ ਇੱਕ ਗਾਹ ਨੂੰ ਕਰ ਲਈਏ, ਫਿਰ ਦੂਜੇ ਨੂੰ ਪੁੱਛਦੇ ਹਾਂ। ਜਦ ਨੂੰ ਜਾ ਕੇ ਫੜ ਲਿਆਂਦੀਆਂ, ਫਿਰ ਉਹ ਜਿਹੜੀਆਂ ਕੱਢ ਕੇ ਲੈ ਗਈਆਂ ਉਹ ਤਾਂ ਗਾਇਬ ਹੋ ਗਈਆਂ, ਭੱਜ ਗਈਆਂ। ਦੂਜੀ ਨੂੰ ਫੜਾ ਕੇ ਪੈਸੇ, ਪੈਸੇ ਉਹਦੇ ਕੋਲ ਬਰਾਮਦ ਹੋ ਗਏ। ਪੈਸੇ ਉਹ ਭੈਣ ਜੀ ਨੂੰ ਦੇ ਦਿੱਤੇ। ਹਾਂਜੀ ਜੀ, ਹਾਂਜੀ, ਕੈਮਰਾ ਲੱਗਿਆ ਹੋਇਆ ਜੀ ਆਪਣੇ।
ਕੈਮਰੇ ਲੱਗੇ ਨੇ ਇੱਥੇ?
ਸੁਖਵੀਰ ਸਿੰਘ।
ਅੱਛਾ, ਕਿੱਦਾਂ ਫੜੀਆਂ ਫਿਰ ਲੇਡੀਜ਼?
ਇਹ ਲੇਡੀਜ਼ ਸ਼ਾਪ ਦੇ ਵਿੱਚ ਆਈਆਂ ਜੀ, ਕਸਟਮਰ ਸਾਡੇ ਉਰੇ ਅਟੈਂਡ ਕਰ ਰਹੇ ਸੀਗੇ, ਨਾਲੇ ਇਹਨਾਂ ਨੇ ਜਿੱਪ ਖੋਲੀ, ਪੈਸੇ ਲੈ ਕੇ ਭੱਜ ਗਈਆਂ ਜੀ ਰੋਡ ਦੇ ਵਿੱਚ। ਰੋਡ ਤੇ ਬਹੁਤ ਸਾਰੀ ਟ੍ਰੈਫਿਕ ਸੀ, ਉਹਨਾਂ ਦੇ ਵਿੱਚ ਮਤਲਬ ਰਲ ਕੇ ਜੀ ਫਿਰ ਰੋਡ ਕ੍ਰੋਸਿੰਗ ਕਰਨ ਲੱਗੇ ਸੀਗੇ, ਅਸੀਂ ਦੇਖ ਲਿਆ ਅਚਾਨਕ। ਉਸ ਤੋਂ ਪਹਿਲਾਂ ਮੈਂ ਫੜ ਲਿਆ ਜੀ, ਫਿਰ ਸਾਡੇ ਮਾਲਕ ਸਾਹਿਬ ਨੇ ਫੜ ਲਿਆ ਸੀਗਾ, ਫਿਰ ਇਹਨਾਂ ਨੇ ਪੈਸੇ ਮਤਲਬ ਕਿ ਲੈ ਲਏ ਸੀਗੇ ਉਹਨਾਂ ਕੋਲੋਂ ਜੀ। ਹਾਂਜੀ, ਇਹ ਦੋ ਤਾਂ ਦੋਨਾਂ ਦਾ ਦੋ ਜਣੀਆਂ ਜਿਹੜੀ ਨਾਲ ਸੀਗੀਆਂ, ਸਪੈਸ਼ਲ ਟੈਂਪੂ ਸੀਗਾ ਜੀ ਉਹਨਾਂ ਦਾ ਕਰਵਾਇਆ ਹੋਇਆ। ਇਹ ਬਹੁਤ ਚਤੁਰ ਮਹਿਲਾ ਸੀਗੀ, ਮਿੰਟ ਤੋਂ ਪਹਿਲਾਂ ਉਹਦੀ ਗੈਪ ਹੀ ਹੋ ਗਈ, ਪਤਾ ਨਹੀਂ ਲੱਗਦਾ ਜੀ ਅਚਾਨਕ ਇਹਨਾਂ ਦਾ। ਉਸ ਤੋਂ ਪਹਿਲਾਂ ਦੇ ਵੀ ਵਾਕਿਆ ਕਰੇ ਹੋਏ ਨੇ ਇਹਨਾਂ ਦੇ।
ਕਿੰਨੇ ਕਿੰਨੇ ਕੁ, ਕੀ ਲੱਗਦਾ, ਕਿੱਥੋਂ ਦੀਆਂ ਲੱਗਦੀਆਂ, ਕੁਝ ਪਤਾ ਲੱਗਦਾ ਗੱਲਬਾਤ ਤੋਂ?
ਇਹਨਾਂ ਦਾ ਕਹਿਣ ਦਾ ਹੀ ਇਹੀ ਹੈ ਵੀ ਮੱਧ ਪ੍ਰਦੇਸ਼ ਦੇ ਨਹੀਂ, ਸਟੇਟ ਦੇ। ਇਹ ਮਤਲਬ ਕਿ ਆਪਣੇ ਇੰਡੀਆ ਆ ਕੇ ਹੁਣ ਕਈ ਜਗ੍ਹਾ ਤੇ ਕਾਂਡ ਵੀ ਕਰਕੇ ਆਏ ਹੋਣਗੇ, ਇਹ ਤਾਂ ਹੈ ਨਹੀਂ ਡਾਇਰੈਕਟ ਆਏ ਹੋਣਗੇ ਜੀ। ਹੁਣ ਚਲੋ ਅਸੀਂ ਫੜੀ ਆ, ਇਹਨਾਂ ਨੇ ਗਾਹਕ ਦੀ ਇਮਾਨਦਾਰੀ ਦਿਖਾਈ ਹੈ ਜੀ।
ਬਾਕੀ ਭੱਜ ਗਈਆਂ?
ਹਾਂਜੀ, ਬਾਕੀ ਦੋ ਟੈਂਪੂ ਵੀ ਭੱਜ ਗਏ ਜੀ ਆਪਣੇ, ਜਿਹੜਾ ਕਰਵਾਇਆ ਹੋਇਆ ਸੀ ਇਹਨਾਂ ਦਾ।
ਮੈਨੂੰ ਕਰੀਬ 12:30 ਵਜੇ ਬਿੱਟੂ ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ, ਗੁਰੂ ਅਮਰਦਾਸ ਮਾਰਕੀਟ ਤੋਂ ਫੋਨ ਆਇਆ ਸੀ ਵੀ ਇੱਥੇ ਤਿੰਨ ਲੇਡੀਆਂ ਮਤਲਬ ਚੋਰੀ ਕਰਨ ਦੀ ਨੀਅਤ ਨਾਲ ਇੱਥੇ ਘੁੰਮ ਰਹੀਆਂ। ਐਟ the spot ASI Saudagar Singh ਮੌਕੇ 'ਤੇ ਭੇਜਿਆ ਅਤੇ ਮਗਰੋਂ ਫਿਰ ਮੈਂ ਵੀ ਗਿਆ। ਸਾਡੇ ਉਹਨਾਂ ਵਿੱਚੋਂ ਕਿਸੇ ਲੇਡੀ ਸਾਨੂੰ, ਕੀ ਨਾਮ ਦਾ, ਮਨੋਜ ਨਾਮ ਦੀ ਲੇਡੀ ਸਾਨੂੰ ਮਿਲ ਗਈ, ਇੱਕ ਲੇਡੀ ਮਿਲ ਗਈ, ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੱਦਾਂ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਤੇ ਸਰ, ਪਤਾ ਲੱਗਿਆ ਕਿੱਥੋਂ ਦੀ ਹੈ ਲੇਡੀਜ਼?
ਨਹੀਂ, ਲੇਡੀਜ਼ MP ਦੱਸ ਰਹੇ ਨੇ, ਹਾਲੇ ਪੜਤਾਲ ਕਰ ਰਹੇ ਹਾਂ ਸਰ ਲੇਡੀਜ਼।
ਕੋਈ ਸਰ, ਕੋਈ ਮਾਮਲਾ ਮੂਮਲਾ ਤੇ ਕੋਈ ਪਹਿਲਾਂ ਹੈਗਾ ਕੋਈ ਦਰਜ?
ਨਹੀਂ, ਮਾਮਲਾ ਐਸਾ ਜਿਹਾ ਕੋਈ ਗੱਲ ਨੋਟਿਸ ਨਹੀਂ ਆਈ।
ਤੇ ਸਰ, ਇਹ ਕਨਫਰਮ ਹੋ ਗਿਆ ਜੇ 40,000 ਰੁਪਏ ਕੱਢਿਆ ਤੁਸੀਂ ਸਰ?
ਨਹੀਂ, ਇਹਦੇ ਬਾਰੇ ਤਸਦੀਕ ਕਰ ਰਹੇ ਹਾਂ ਅਸੀਂ।